ਸ਼੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ ਆ। ਅ ਸਿੰਘ ਸਾਹਿਬ ਜਥੇਦਾਰ ਅਕਾਲ ਤਖਤ ਸਾਹਿਬ ਵੱਲੋਂ ਜੋ ਆਦੇਸ਼ ਹੋਏ ਸੀ ਕਿ ਅੱਜ ਦੀ ਤਰੀਕ ਨੂੰ ਮੈਂ ਆਪਣਾ ਪੱਖ ਮੈਂ ਆਪਣਾ ਸਪਸ਼ਟੀਕਰਨ ਜਿਹੜਾ ਉਹ ਸਕੱਤਰੇਤ ਦੇ ਵਿੱਚ ਕਲਤਕ ਸਾਹਿਬਿਸ ਕਤਰੇ ਦੇ ਵਿੱਚ ਇਹ ਸ਼ੋਕੇ ਮੈਂ ਆਪਣਾ ਪੱਖ ਰੱਖਾਂ ਸੋ ਉਸੇ سلسلے ਚ ਅੱਜ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਸਰਬਉੱਚ ਸ੍ਰੀ ਕਲਤਕ ਸਾਹਿਬ ਵਿਖੇ ਨਤਮਸਤਕ ਹੋਏ ਸਿੰਘ ਸਾਹਿਬ ਨੇ ਕਾਫੀ ਵਿਸਤਾਰ ਦੇ ਵਿੱਚ ਜੋ ਵੀ ਉਹਨਾਂ ਦੇ ਕੋਲ ਮੇਰੀਆਂ ਕੋਈ ਸਟੇਟਮੈਂਟਸ ਜਾਂ ਪਿਛਲੇ ਦਿਨਾਂ ਦੇ ਕੋਈ ਸਰਕਾਰ ਨਾਲ ਸੰਬੰਧਿਤ ਕਮਾਕਾਰਾਂ ਦੀ ਕੋਈ ਸ਼ਿਕਾਇਤ ਵਗੈਰਾ ਪਹੁੰਚੀ ਹੋਊਗੀ ਉਹਨਾਂ ਨੇ ਉਹ ਮੇਰੇ ਸਾਹਮਣੇ ਰੱਖੀ ਤੇ ਮੈਂ ਉਹਦੇ ਆਪਣਾ ਪੱਖ ਜਿਹੜਾ ਕੁਝ ਸਪਸ਼ਟ ਕਰਤਾ ਤੇ ਅੱਗੇ ਸਿੰਘ ਸਾਹਿਬ ਨੇ ਨਿਰਦੇਸ਼ ਦਿੱਤੇ ਨੇ ਕਿ ਅਸੀਂ ਪੰਜ ਸਿੰਘ ਸਹਿਬਾਨਾਂ ਦੀ ਇਕੱਤਰਤਾ ਕਰਕੇ ਉਸ ਤੋਂ ਬਾਅਦ ਉਹ ਜੋ ਵੀ ਮੇਰੇ ਪੱਖ ਨੇ ਜਾਂ ਮੇਰਾ ਸਪਸ਼ਟੀ ਕਰਨਾ ਉਹਦੇ ਬਾਰੇ ਕੋਈ ਅਗਲੇ ਅਗਲਾ ਜਿਹੜਾ ਆਦੇਸ਼ ਦਿੱਤਾ ਜਾਊਗਾ ਤੇ ਬਤੌਰ ਪੰਜਾਬ ਦੇ ਮੁੱਖ ਸੇਵਾਦਾਰ ਦੇ ਤੌਰ ਤੇ ਮੁੱਖ ਮੰਤਰੀ ਦੇ ਤੌਰ ਤੇ ਮੇਰੇ ਕੋਲੇ ਜੋ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਦੇ ਵਿੱਚ ਕੋਈ ਕਮੀਆਂ ਖਾਮੀਆਂ ਦੀ ਕੋਈ ਕੋਈ ਮੇਰੇ ਕੋਲ ਸ਼ਿਕਾਇਤ ਜਾਂ ਕੋਈ ਮੇਰੇ ਕੋਲੇ ਕੋਈ ਸ਼ਿਕਵਾ ਜਾਂ ਕੋਈ ਮੰਗੇ ਆਉਂਦੀ ਸੀ ਕਿ ਇਹ ਸਾਡੇ ਵੱਲੋਂ ਇਹਦਾ ਪੱਖ ਜਿਹੜਾ ਰੱਖਿਆ ਜਾਵੇ ਸੋ ਮੈਂ ਸਾਰਾ ਉਹ ਰਿਕਾਰਡ ਸਬੂਤਾਂ ਜਿਹੜੇ ਲਿਖਤੀ ਸਬੂਤ ਜਿਹੜੇ ਮੈਂ ਜਮ੍ਹਾਂ ਕਰਾਇਆ ਉਹਦੇ ਚੋਂ ਕਾਪੀਆਂ ਕੁਝ ਮੇਰੇ ਕੋਲੇ ਵੀ ਨੇ ਕਿਉਂਕਿ ਮਾਮਲਾ ਬਹੁਤ ਸੈਂਟੀਮੈਂਟਲ ਇਸ ਕਰਕੇ ਮੈਂ ਸਿੰਘ ਸਾਹਿਬ ਨੇ ਯਕੀਨ ਵੀ ਦਵਾਇਆ ਕਿ ਅਸੀਂ ਇਹਨਾਂ ਨੂੰ ਕੱਲੇ-ਕੱਲੇ ਕਾਗਜ਼ ਨੂੰ ਦੇਖਾਂਗੇ ਤੇ ਅੱਗੇ ਫੈਸਲਾ ਲੈਣਾ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਉਹ ਸਾਰਾ ਪ੍ਰਬੰਧ ਜਿਹੜਾ ਸਾਡੇ ਸਿੱਖ ਧਰਮ ਦੇ ਵਿੱਚ ਉਹਨਾਂ ਦੇ ਕੰਟਰੋਲ ਚ ਹੈ ਤੇ ਅਕਾਲ ਤਖਤ ਸਾਹਿਬ ਸੁਪਰੀਮ ਕੋਰਟ ਤੇ ਉਹ ਫੈਸਲਾ ਸਿੰਘ ਸਾਹਿਬ ਨੇ ਲੈਣਾ ਹੈ ਔਰ ਮੈਂ ਇਹ ਗੱਲ ਵੀ ਸਪਸ਼ਟ ਕੀਤੀ ਹੈ ਕਿ ਜੋ ਪਿਛਲੇ ਦਿਨਾਂ ਚ ਕੁਝ ਸੋਸ਼ਲ ਮੀਡੀਆ ਤੇ ਜਾਂ ਕਿਸੇ ਵੀ ਕਿਸਮ ਦੇ ਮੀਡੀਆ ਚ ਇਸ ਤਰ੍ਹਾਂ ਦੀਆਂ ਪਰਸਪੈਕਸ਼ਨਾਂ ਜਾਂ ਨੈਰੇਟਿਵਸ ਬਣਾਏ ਜਾ ਰਹੇ ਸੀ ਕਿ ਸ਼ਾਇਦ ਭਗਵੰਤ ਮਾਨ ਅਕਾਲ ਤਖਸ ਨੂੰ ਚੈਲੰਜ ਕਰ ਰਿਹਾ ਇਸ ਤਰ੍ਹਾਂ ਦਾ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ ਨਾ ਹੀ ਮੇਰੀ ਕੋਈ ਹਿੰਮਤ ਨਾ ਮੇਰੀ ਕੋਈ ਔਕਾਤ ਕਿ ਮੈਂ ਅਕਾਲ ਤਖਸਾਲਬ ਦੀ ਸਰਵਉੱਚਤਾ ਨੂੰ ਕਿਸੇ ਵੀ ਵਕਤੋਂ ਮੈਂ ਕੋਈ ਚੈਲੰਜ ਕਰਾਂ ਜਾਂ ਕੋਈ ਮੱਥਾ ਲਾਉਣ ਵਾਲੀ ਗੱਲ ਜਿਵੇਂ ਕੋਈਆਂ ਨੇ ਮੱਥਾ ਲਾ ਲਿਆ ਜੀ ਉਹ ਇਸ ਤਰ੍ਹਾਂ ਦਾ ਕੋਈ ਮੈਂ ਸਿੰਘ ਸਾਹਿਬ ਨੂੰ ਕਿਹਾ ਜੀ ਮੇਰੇ ਵੱਲੋਂ ਕੋਈ ਨੀਅਤ ਮੇਰੀ ਇਦਾਂ ਦੀ ਨਹੀਂ ਮੈਂ ਸੋਚ ਹੀ ਨਹੀਂ ਸਕਦਾ ਅਸੀਂ ਤਾਂ ਪਿੰਡ ਦੇ ਵਿਚਾਲੇ ਵੀ ਜੇ ਨਿਸ਼ਾਨ ਸਾਹਿਬ ਲੱਗਿਆ ਹੋਵੇ ਤੇ ਸਾਨੂੰ ਸੜਕ ਤੇ ਜਾਂਦਿਆਂ ਨੂੰ ਨਜ਼ਰ ਆ ਜੇ ਤਾਂ ਵੀ ਮੱਥਾ ਟੇਕਣ ਵਾਲੇ ਬੰਦੇ ਆ ਤੇ ਪਰਮਾਤਮਾ ਦਾ ਇਸ ਵੱਲੋਂ ਸ਼ੁਕਰਗੁਜ਼ਾਰਾਂ ਕਿ ਐਡੀ ਵੱਡੀ ਸੇਵਾ ਸਾਨੂੰ ਪੰਜਾਬ ਦੀ ਪਰਮਾਤਮਾ ਨੇ ਬਖਸ਼ੀ ਹੈ ਪਰਮਾਤਮਾ ਸਮਰੱਥ ਬਖਸ਼ੇ ਸਾਨੂੰ ਬਲ ਬਖਸ਼ੇ ਕਿ ਅਸੀਂ ਆਪਣੇ ਪ੍ਰਦੇਸ਼ ਨੂੰ ਆਪਣੇ ਸੂਬੇ ਨੂੰ ਆਪਣੇ ਪੰਜਾਬ ਦੇ ਲੋਕਾਂ ਨੂੰ ਤਰੱਕੀਆਂ ਦੇ ਸਕੀਏ ਸਹੂਲਤਾਂ ਦੇ ਸਕੀਏ ਸੁਖ ਸ਼ਾਂਤੀ ਦੀ ਜਿੰਦਗੀ ਬਤੀਤ ਕਰਨ ਦਾ ਮਾਹੌਲ ਦੇ ਸਕੀਏ ਤੇ ਸਿੰਘ ਸਾਹਿਬ ਨੇ ਕਿਹਾ ਕਿ ਸਾਡੇ ਕੋਲੇ ਤੁਹਾਡਾ ਪੱਖ ਪਹੁੰਚ ਗਿਆ ਤੇ ਜੋ ਵੀ ਅਗਲੇ ਨਿਰਦੇਸ਼ ਜਾਂ ਜੋ ਵੀ ਫੈਸਲੇ ਜਿਹੜੇ ਹੋਣਗੇ ਉਹ ਉਹਦੇ ਤੁਹਾਨੂੰ ਆਗਾਹ ਕਰ ਦਿੱਤਾ ਜਾਊਗਾ ਤੇ ਇਹਦੇ ਵਿੱਚ ਮੈਨੂੰ ਬੜਾ ਸਕੂਨ ਤੇ ਸੰਤੁਸ਼ਟੀ ਹੋਈ ਹੈ ਇਸ ਗੱਲ ਦੀ ਕਿ ਮੈਂ ਬਹੁਤ ਸਾਰੇ ਲੱਖਾਂ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਜਿਹੜੀਆਂ ਉਹਨਾਂ ਭਾਵਨਾਵਾਂ ਨੂੰ ਚਾਹੇ ਕਾਗਜ਼ੀ ਰੂਪ ਚ ਚਾਹੇ ਆਪਣੇ ਸਪਸ਼ਟੀਕਰਨ ਦੇ ਰੂਪ ਚ ਮੈਂ ਸਿੰਘ ਸਾਹਿਬ ਦੇ ਅੱਗੇ ਪੇਸ਼ ਕੀਤਾ ਜਿਹਨੂੰ ਕਿ ਸਾਡੀ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਕਿਹਾ ਜਾਂਦਾ ਹੈ ਤੇ ਜਿੱਥੋਂ ਦੇ ਫੈਸਲੇ ਜਿਹੜੇ ਨੇ ਉਹ ਸਰਵ ਪ੍ਰਮਾਨਿਤ ਨੇ ਤੇ ਮੈਂ ਆਪਣਾ ਪੱਖ ਪੇਸ਼ ਕਰਤਾ ਸਿੰਘ ਸਾਹਿਬ ਨੇ ਜੋ ਵੀ ਫੈਸਲੇ ਲੈਣੇ ਨੇ ਉਹ ਸਿਰ ਮੱਥੇ ਹੋਣਗੇ ਕਦੇਦਾਰ ਨੇ ਵੀਡੀਓ ਤੇ ਵੀ ਗੱਲ ਕੀਤੀ ਸੀ ਜਿਸ ਤੋਂ 5 ਤਰੀਕ ਨੂੰ ਤੁਹਾਨੂੰ ਕੇਸ ਉਹ ਲਿਖਿਆ ਸੀ ਕਿ ਵੀਡੀਓ ਸੀ ਜਿਹੜੀ ਵਾਇਰਲ ਹੋ ਰਹੀ ਸੀ ਉਹਦਾ ਵੀ ਕੋਈ ਸਪੱਸ਼ਟੀਕਰਨ ਦਿੱਤਾ ਜੀ ਹਾਂਜੀ ਉਹ ਵੀਡੀਓ ਨਕਲੀ ਹੈ ਜੀ ਮੈਂ ਸਿੰਘ ਸਾਹਿਬ ਨੂੰ ਦੱਸਦਾ ਕਿ ਕਿਸੇ ਵੀ ਪੱਖ ਤੋਂ ਇਸ ਵੀਡੀਓ ਨੂੰ ਆਪਾਂ ਇਸ ਵੀਡੀਓ ਦੇ ਆਧਾਰ ਤੇ ਕੋਈ ਸਪਸ਼ਟੀਕਰਨ ਕਾਹ ਦੇ ਦੀ ਜੀ ਹੈ ਜਿਹੜੀ ਚੀਜ਼ ਨਕਲੀ ਹੈ ਜਿਸ ਵਿੱਚ ਮੈਂ ਹੈ ਹੀ ਨਹੀਂ ਜੋ ਅੱਜ ਕੱਲ ਇਹ ਆਈ ਦਾ ਜ਼ਮਾਨਾ ਜੋ ਮਰਜ਼ੀ ਬਣਾ ਲਓ ਕਿਸੇ ਦਾ ਵੀ ਬਣਾ ਲੈਣੇ ਤੇ ਉਹਦੇ ਬਾਰੇ ਮੈਂ ਦੱਸਦਾ ਕਿ ਉਹ ਨਕਲੀ ਹੈ ਜਿੱਥੋਂ ਮਰਜੀ ਸਿੰਘ ਸਾਹਿਬ ਕਹਿਣ ਜਿਹੜੀ ਮਰਜੀ ਫਰੈਂਸਿਕ ਲੈਬ ਦੇ ਵਿੱਚ ਜਾ ਕੇ ਉਹਦੀ ਜਾਂਚ ਕਰਾ ਸਕਦੇ ਨੇ ਤੇ ਉਹ ਵੀਡੀਓ ਬਿਲਕੁਲ ਨਕਲੀ ਹੈ ਜੀ ਉਹਦੇ ਵਿੱਚ ਮੈਂ ਹੈ ਹੀ ਨਹੀਂ ਤੇ ਨਾ ਹੀ ਇੰਟੀਰੀਅਰ ਘਰ ਵਾਲਾ ਹੈ ਕੋਈ ਜਾਂ ਕੋਈ ਹੋਰ ਇਦਾਂ ਦਾ ਵੈਸੇ ਫਰੈਂਸਿਕ ਜਾਂਚ ਤੋਂ ਪਹਿਲਾਂ ਜੇ ਆਪਾਂ ਨੇਕੜਾਈ ਨਾਲ ਅੱਖ ਨੰਗੀ ਅੱਖ ਨਾਲ ਵੀ ਦੇਖੀਏ ਤਾਂ ਵੀ ਮਤਲਬ ਉਹ ਨਕਲੀ ਹੋਏ ਲੱਗਦੀ ਹੈ ਪਤਾ ਹੀ ਲੱਗਦਾ ਸੋ ਮੈਂ ਇਹ ਦੱਸਦਾ ਜੀ ਕਿ ਤੁਸੀਂ ਜਿੱਥੇ ਕਹੋਗੇ ਦੇਸ਼ ਦੀ ਜਿਹੜੀ ਮਰਜ਼ੀ ਲੈਬ ਜਿਹੜੀ ਹੈ ਫਰੈਂਸਿਕ ਦੀ ਉੱਥੋਂ ਦੀ ਜਾਂਚ ਕਰਾ ਲਓ ਤੇ ਉਹ ਨਕਲੀ ਹੈ ਮੈਂ ਨਕਲੀ ਵਾਰ ਸਪਸ਼ਟ ਕਰਨ ਦੀ ਕਮੇਟੀ ਕਹਿੰਦੀ ਹੈ ਜੀ ਸਾਡੇ ਕੋਲ ਕੋਈ ਸੂਰਤ ਨਹੀਂ ਹੈ ਉਸ ਦੇ ਉੱਪਰ ਕੀ ਕਹੋਗੇ 128 ਰੁਪਏ ਦੇ ਮਾਮਲੇ ਦੇ ਦੇਖੋ 169 ਨਾਲ ਮੈਂ ਸਿੰਘ ਸਾਹਿਬ ਨੂੰ ਇਹ ਗੱਲ ਵੀ ਕਹੀ ਹੈ ਕਿ ਸਾਨੂੰ ਕੋਈ ਇਸ ਤਰ੍ਹਾਂ ਦਾ ਨਿਰਦੇਸ਼ ਵੀ ਚਾਹੀਦਾ ਹੈ ਕਿ ਆਨੰਦ ਘਰਤ ਜਿਹੜੇ ਗੁਰੂ ਸਾਹਿਬ ਦੇ ਸਰੂਪ ਨੇ ਜਾ 328 ਦੇ ਵਿੱਚੋਂ ਕਿਹੜੇ-ਕਿਹੜੇ ਜਾਂ ਉਹਨਾਂ ਦੇ ਜੇ ਸਾਨੂੰ ਹਾਲਾਂਕਿ ਸਿੰਘ ਸਾਹਿਬ ਨੇ ਹੁਕਮਨਾਮਾ ਜਾਰੀ ਕਰ ਦਿੱਤਾ ਗਿਆ ਸ਼੍ਰੋਮਣੀ ਕਮੇਟੀ ਨੂੰ ਕਿਉਂ ਸਾਰਾ ਰਿਕਾਰਡ ਦੇ ਦੇ ਹਰ ਗੁਰੂਕ੍ਰੰਥ ਸਾਹਿਬ ਜਿਦੀ ਜਿਹੜੇ ਸਰੂਪ ਹੈ ਉਹਦਾ ਇੱਕ ਪਾਸਵਰਡ ਹੁੰਦਾ ਧਾਰਮਿਕ ਪਾਸਵਰਡ ਕੇ ਤੇ ਉਹ ਸਾਨੂੰ ਜੇ ਮਿਲ ਜਾਣ ਤਾਂ ਸੀ ਜਿਹੜੇ ਵੀ ਸਾਨੂੰ ਕਿਤੋਂ ਕੋਈ ਸਰੂਪ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ ਮਿਲਦਾ ਜਾਂ ਪ੍ਰਬੰਧਕਾਂ ਕੋਲੇ ਪਰਚੀ ਹੈ ਨਹੀਂ ਜਾ ਫਿਰ ਸ਼੍ਰੋਮਣੀ ਕਮੇਟੀ ਕੋਲੇ ਉਹਦਾ ਕੋਈ ਰਿਕਾਰਡ ਹੈ ਨਹੀਂ ਤਾਂ ਉਹ ਪਾਸਪੋਰਟ ਜਿਹੜਾ ਉਹ ਮੈਚ ਕਰਕੇ ਜਾਂ ਇਹਨਾਂ ਨੂੰ ਪੁੱਛ ਕੇ ਅਸੀਂ ਇਹਨਾਂ ਤੱਕ ਇਨਫਰਮੇਸ਼ਨ ਪਹੁੰਚਾ ਸਕਦੇ ਹਾਂ ਉਹਦੇ ਵਿੱਚ ਜਿਹੜੀ ਸਾਡੀ ਅਥਾਰਟੀ ਹੈ ਉਹ ਸਿਰਫ ਇੱਥੋਂ ਤੱਕ ਹੈ ਕਿ ਅਸੀਂ ਜਿੱਥੇ ਵੀ ਸਾਨੂੰ ਇਹ ਪਤਾ ਲੱਗੇ ਤੇ ਅਸੀਂ ਉਹਨਾਂ ਨੂੰ ਪੁੱਛ ਲੈਨੇ ਆਂ ਅਸੀਂ ਕੋਈ ਕੇਸ ਦਰਜ ਨਹੀਂ ਕਰ ਰਹੇ ਅਸੀਂ ਕੋਈ ਕਿਸੇ ਨੂੰ ਰੋਕ ਨਹੀਂ ਰਹੇ ਜਿਹੜਾ ਕਿਸੇ ਵੀ ਕਿਸਮ ਦੀ ਧਾਰਮਿਕ ਐਕਟੀਵਿਟੀ ਤੋਂ ਅਸੀਂ ਸਿਰਫ ਇਹ ਕਹਿੰਨੇ ਕਿ ਇਹ ਦੇਖ ਲਓ ਜੀ ਅਸੀਂ ਉਹ ਜਿਹੜਾ ਕੱਲ ਵਾਲਾ ਹੈਗਾ ਉਹਦੇ ਵਾਸਤੇ ਵੀ ਐਸਜੀਪੀਸੀ ਨਾਲ ਹੀ ਸੰਪਰਕ ਕਰ ਰਹੇ ਹਾਂ ਕਿ ਇਹਨਾਂ ਕੋਲੇ ਪਰਚੀਆਂ ਇੰਨੀਆਂ ਦੀਆਂ ਹੈਗੀਆਂ ਨੇ ਤੇ ਇੰਨੀਆਂ ਚੋਂ ਵੀ ਉਹਨਾਂ ਕੋਲੇ ਜਿਹੜੇ ਦੋ ਗੁਰਦੁਆਰਾ ਸਾਹਿਬ ਨੂੰ ਅਲੋਟ ਹੋਈਆਂ ਨੇ ਇੱਥੋਂ 8 1 2019 ਨੂੰ ਵੀ ਬਾਕੀ 139 ਦਾ ਉਹਨਾਂ ਕੋਲੇ ਕੋਈ ਰਿਕਾਰਡ ਨਹੀਂ ਉਹਨਾਂ ਨੇ ਲਿਖ ਕੇ ਦਿੱਤਾ ਕਮੇਟੀ ਨੇ ਸਟੇਟਮੈਂਟ ਦਿੱਤੀ ਹੈ ਤੇ ਵੀ ਜੇ ਤੁਸੀਂ ਉੱਥੇ ਜਾ ਕੇ ਉਹ ਚੈੱਕ ਕਰ ਸਕਦੇ ਹੋ ਤਾਂ ਸਾਨੂੰ ਜਿਹੜੇ ਗਾਂਹ ਨਿਰਦੇਸ਼ ਤੁਸੀਂ ਦੇਣੇ ਨੇ ਕਿ ਹਾਂਜੀ ਇੱਥੇ ਰਹਿਣੇ ਚਾਹੀਦੇ ਆ ਕੀ ਮਾਨ ਰਹਿਤ ਮਰਿਆਦਾ ਦਾ ਪਾਲਣ ਹੋ ਰਿਹਾ ਉੱਥੇ ਜੇ ਸ਼੍ਰੋਮਣੀ ਕਮੇਟੀ ਸਾਨੂੰ ਓਕੇ ਕਹਿੰਦੀ ਹੈ ਸਾਨੂੰ ਇਹਦੇ ਵਿੱਚ ਕੋਈ ਇਤਰਾਜ਼ ਨਹੀਂ ਕਿ ਉਹ ਉੱਥੇ ਰਹਿਣ ਜਾਂ ਉਹ ਇਹਨਾਂ ਨੇ ਇੱਥੇ ਲੈ ਕੇ ਆਉਣੇ ਆ ਰਹਿਤ ਮਰਿਆਦਾ ਸਹਿਤ ਇਹਦੇ ਵਿੱਚ ਅਸੀਂ ਸਿਰਫ ਇੱਥੋਂ ਤੱਕ ਆ ਕਿ ਅਸੀਂ ਉਹ ਕਮੇਟੀ ਜਿਹੜੀ ਹੈ ਉਹ ਅਣਅਧਿਕਾਰਿਤ ਜਾਂ ਇਹੋ ਜਿਹੇ ਗੁਰੂ ਸਾਹਿਬ ਦੇ ਸਰੂਪ ਜਿਹੜੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ ਹੈਗਾ ਉਹਨੂੰ ਲੱਭਣ ਤੱਕ ਇਹ ਸਰ ਜੀ ਤੋਂ ਹੋਇਆ ਕਿ 300 ਸੀਗੀ ਉਸ ਦਿਨ ਤੋਂ ਵੀ ਕਹਿੰਦੇ ਕਿ ਸਵਾਲ ਰਚੇਗੇ ਕਿ ਕਿੰਨੇ ਰੁਪਏ ਦੀ ਭਾਲੀ ਸੀ ਐਸਆਈ ਦੀ ਬੜੀ ਸੀ ਉਸਤੇ ਵੀ ਸਵਾਲ ਚੱਕੇਗੇ ਸੀ ਪਰ ਜਦੋਂ ਹੁਣ ਸਰੂਪ ਨੱਬੇ ਨੇ ਕੁਝ ਜੋ ਸਰੂਪ ਐਸੇ ਕਿ ਨੂੰ ਮਨੇ ਨੇ ਉਸ ਤੋਂ ਬਾਅਦ ਕੁਝ ਪ੍ਰਕਿਰਿਆ ਜਿਹੜੀ ਹੈ ਇਹਨਾਂ ਜੱਟਾ ਸਾਹਿਬ ਦੀ ਹੈ ਜੋ ਵਿਵਸਥਿਤ ਨਹੀਂ ਇਸ ਤੇ ਇਸ ਮਾਮਲੇ ਚਾਹੀਏ ਕੋਈ ਪ੍ਰਕਿਰਿਆ ਕੋਈ ਜਾਂਚ ਚੱਲੀ ਹੈ ਜਾਂਚ ਤਾਂ ਹੀ ਜਾਰੀ ਹੈ ਹਜੇ ਤਾਂ ਹੋਰ ਵੀ ਸ਼ਾਇਦ ਕੋਈ ਇਸ ਤਰ੍ਹਾਂ ਦੀ ਕੋਈ ਸਾਡੇ ਕੋਲ ਇਨਫੋਰਮੇਸ਼ਨ ਆ ਜਾਏ ਤਾਂ ਸੀ ਅਕਾਲ ਤਖਤ ਸਾਹਿਬ ਨਾਲ ਜਾਂ ਸ਼੍ਰੋਮਣੀ ਕਮੇਟੀ ਨਾਲ ਸਾਂਝੀ ਕਰਕੇ ਤੇ ਉਸ ਤੋਂ ਬਾਅਦ ਫਿਰ ਅਸੀਂ ਇਸ ਤਰ੍ਹਾਂ ਦਾ ਕੋਈ ਇਹ ਨਾ ਹੋਵੇ ਕਿ ਕਿਸੇ ਕੋਲੇ ਸਰੂਪ ਕਿਉਂਕਿ ਸਿੰਘ ਸਾਹਿਬ ਨੇ ਅੱਜ ਇਹ ਵੀ ਦੱਸਿਆ ਕਿ 1978 ਤੋਂ ਲੈ ਕੇ 1998 ਤੱਕ ਜਿਹੜੇ ਗੁਰੂ ਸਾਹਿਬ ਦੇ ਸਰੂਪ ਸੀਗੇ ਉਹ ਇਦਾਂ ਹੀ ਪੰਚਾਇਤਾਂ ਹੁੰਦੀਆਂ ਸੀ ਤੇ ਖਰੀਦ ਕੇ ਇੱਥੋਂ ਲੈ ਜਾਂਦੇ ਸੀਗੇ ਬਹੁਤ ਸਾਰੀਆਂ ਪ੍ਰਿੰਟਿੰਗ ਪ੍ਰੈਸ ਐਦਾਂ ਦੀਆਂ ਸੀ ਜਿਹੜੀਆਂ ਸ਼ਾਦੀਆਂ ਸੀ ਕਿਤੇ ਉਹ ਨਾ ਹੋਣ ਉਹ ਹਨਾ ਅਸੀਂ ਕਹਿੰਦੇ ਜੀ ਇਸੇ ਵਾਸਤੇ ਤੁਹਾਡੀ ਸੀ ਸੈ ਹੈਲਪ ਚਾਹੁੰਦੇ ਆ ਕਿ ਜਿਹੜੇ ਤੁਹਾਡੇ ਰਿਕਾਰਡਸ ਨੇ ਉਹ ਸੰਦੱਸ ਦੋ ਜਿਹੜੇ ਰਿਕਾਰਡ ਵਾਲੇ ਜਿਹੜੇ ਨੇ ਉਹ ਉੱਥੇ ਹੈਗੇ ਨਹੀਂ ਤਾਂ ਫਿਰ ਤਾਂ ਕੋਈ ਸਾਨੂੰ ਕੋਈ ਉਹ ਨਹੀਂ ਜੇ ਉਹਨਾਂ ਕੋਲ ਤੁਹਾਡੇ ਰਿਕਾਰਡ ਚ ਵੀ ਨਹੀਂ ਹੈਗੇ ਉਹਨਾਂ ਕੋਲੇ ਵੀ ਕੀ ਹੈ ਨਹੀਂ ਤੇ ਕਦੋਂ ਉਹਨਾਂ ਨੇ ਲਿਆਂਦੇ ਨੇ ਫਿਰ ਉਹ ਉਹਦੇ ਤੁਸੀਂ ਜੋ ਵੀ ਧਾਰਨਿਕ ਤੌਰ ਤੇ ਐਕਸ਼ਨ ਲੈਣਾ ਹੈ ਜਾਂ ਕੋਈ ਜੋ ਵੀ ਫੈਸਲਾ ਲੈਣਾ ਉਹ ਤੋਂ ਤੁਸੀਂ ਕਰਦੇ ਹੋ 328 ਦੇ ਕੋਈ ਕਾਰਵਾਈ ਬਾਰੇ ਜਿਹੜੇ ਹਾਂਜੀ ਮੈਂ ਆਪਣਾ ਸਾਰਾ ਉਹਨਾਂ ਨੇ ਮੈਂ ਤੋਂ ਕੱਲੀ-ਕੱਲੀ ਜਿਹੜੀ ਵੀ ਉਹਨਾਂ ਨੇ ਮੈਥੋ ਪੁੱਛਿਆ ਮੈਂ ਕੱਲੀ-ਕੱਲੀ ਦਾ ਡਿਟੇਲ ਦੇ ਵਿੱਚ ਮੈਨੂੰ ਵੀ ਮੌਕਾ ਦਿੱਤਾ ਉਹਨਾਂ ਨੇ ਡਿਟੇਲ ਦੇ ਵਿੱਚ ਮੈਂ ਬੋਲਿਆ ਔਰ ਕਿਉਂਕਿ ਮੈਂ ਕੋਈ ਲਿਖ ਕੇ ਤਾਂ ਬੋਲਦਾ ਨਹੀਂ ਮੈਂ ਜੋ-ਜੋ ਮੇਰੇ ਕੋਲੇ ਜੋ ਉਹਨਾਂ ਨੇ ਪੁੱਛਿਆ ਮੈਂ ਉਹਨਾਂ ਦਾ ਨਾਲ-ਨਾਲ ਜਵਾਬ ਦਿੰਦਾ ਰਹੇ ਕੁਛ ਸਰਕਾਰ ਦੀਆਂ ਜਿਵੇਂ ਰਹਿਤ ਮਰਿਆਦਾ ਦਾ ਜਿਹੜਾ ਉਦੇ ਬਾਰੇ ਵੀ ਉਹਨਾਂ ਨੇ ਮੈਨੂੰ ਪੁੱਛਿਆ ਤੇ ਜੋ ਚੀਜ਼ ਮੇਰੇ ਕੋਲ ਜਾਣਕਾਰੀ ਸੀ ਮੈਂ ਉਹ ਦੱਸਤੀ ਜਿਹਦੀ ਮੈਨੂੰ ਜਾਣਕਾਰੀ ਨਹੀਂ ਸੀ ਮੈਂ ਉਹ ਦੱਸਦਾ ਕਿ ਮੈਂ ਇਹਨੂੰ ਇਹਦੀ ਜਾਣਕਾਰੀ ਆ ਕੁਝ ਕਿਤਾਬਾਂ ਚ ਤੁਹਾਨੂੰ ਦਿੱਤੇ ਨੇ ਸਿੰਘ ਸਾਹਿਬ ਵੱਲੋਂ ਰਹਿਤ ਮਰਿਆਦਾ ਦਾ ਹੈਗਾ ਜੀ ਇੱਕ ਤਾਂ ਇੱਕ ਗੁਰਦੁਆਰਾ ਐਕਟ ਹੈਗਾ ਜੀ ਜਿਹੜਾ ਗੁਰਦੁਆਰਾ ਸਾਹਿਬ ਦਾ ਜਿਹੜਾ ਸਾਹਿਬ ਕਿਤਾਬ ਰੱਖਿਆ ਜਾਂਦਾ ਜਿਹੜਾ ਜਿਹਦੇ ਵਿੱਚ ਵੀ ਕਿੰਨਾ ਚੜਾਵਾ ਆਇਆ ਕਿੱਥੇ ਲੱਗਿਆ ਕਿਹਾ ਉਹ ਸਾਰਾ ਇਹ ਤਾਂ ਬੜਾ ਵੱਡਾ ਜਿਹੜਾ ਇੱਕ ਪੂਰਾ ਜਿਹੜਾ ਪੁਲੀਤਾਂ ਲੈ ਕੇ ਆਇਓ ਜਿਸਦੇ ਵਿੱਚ ਪੂਰਾ ਰਿਪੋਰਟ ਤੁਸੀਂ ਕਹਿ ਸ਼ਿਕਾਇਤਾਂ ਦਾ ਰਿਪੋਰਟ ਹੈਗਾ ਇਸ ਦੇ ਉੱਤੇ ਕਿਸ ਤਰੀਕੇ ਨਾਲ ਪ੍ਰਤੀਕਰਨ ਆਇਆ ਕੁਛ ਵੀ ਤੁਸੀਂ ਉਹ ਤਾਂ ਹੁਣ ਮੈਂ ਦੇਖੋ ਦੇ ਆਏ ਆ ਮੈਂ ਕਿ ਜੀ ਇਹ ਇਹ ਚ ਕਾਲ ਤੱਕ ਸਾਹਿਬ ਇਨਵੋਲ ਨਹੀਂ ਹੈਗੇ ਇਹਦੇ ਵਿੱਚ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕਿ ਲੋਕਾਂ ਦੁਆਰਾ ਚੁਣੇ ਹੋਏ ਬੰਦੇ ਆਉਂਦੇ ਉਹ ਇਨਵੋਲ ਕੋਈ ਸੰਸਥਾ ਮਾਰੀ ਨਹੀਂ ਹੁੰਦੀ ਉਹਦੇ ਚ ਚੁਣੇ ਹੋਏ ਬੰਦੇ ਮਾਰੇ ਚੰਗੇ ਨਿਕਲ ਸਕਦੇ ਵੀ ਉਹਨਾਂ ਤੇ ਸਵਾਲ ਉੱਠ ਰਹੇ ਨੇ ਜੀ ਬਾਹਰ ਵੀ ਸਵਾਲ ਉੱਠ ਰਹੇ ਨੇ ਵੀ ਇਹਨਾਂ ਨੂੰ ਰੋਕਣਾ ਵੀ ਆਪਣਾ ਫਰਜ਼ ਹੈ ਤਾਂ ਕਿ ਸਾਡੇ ਐਡੇ ਵੱਡੇ ਕੁਰਬਾਨੀਆਂ ਨਾਲ ਬਣੇ ਹੋਏ ਧਰਮ ਦੀ ਅਸੀਂ ਅਸੀਂ ਵੀ ਰਾਖੀ ਕਰਨਾ ਸਾਡਾ ਫਰਜ਼ ਬਣਦਾ ਸੋ ਇਸ ਕਰਕੇ ਉਹ ਕਹਿੰਦੇ ਅਸੀਂ ਇੱਕ ਇੱਕ ਪੰਨਾ ਤੁਹਾਡਾ ਪੜਾਂਗੇ ਤੇ ਨੈਕਚਰ ਪੂਰਾ ਲਾ ਕੇ ਊੜੇ ਦੇ ਵਿੱਚ ਆ ਜਿਹੜੀਆਂ ਫਾਈਲਾਂ ਨੇ ਆੜੇ ਦੇ ਵਿੱਚ ਇਹ ਨੇ ਈ ੜੀ ਚ ਇਹ ਨੇ ਸ ਸੇ ਚ ਇਹ ਨੇ ਹਾਏ ਚ ਇਹ ਨੇ ਇਸ ਤਰ੍ਹਾਂ ਸਾਰਾ ਬਸ ਕੇ ਉਹ ਵੀ ਉਹ ਵੀ ਦਿੱਤਾ 6 ਮਹੀਨੇ ਦਾ ਸਬਾ ਲਿਆ ਸੀ ਉਹ ਪੂਰਾ ਹੋ ਗਿਆ ਜਦ ਤੱਕ ਪੂਰਾ ਹੋਊਗਾ ਹੋਊਗਾ ਸਬਰ ਰੱਖੋ ਜੋ ਉਹਦੇ ਵਿੱਚ ਵੀ ਕਾਨੂੰਨ ਦੇ ਵਿੱਚ ਵੀ ਸਾਨੂੰ ਧਰਮ ਦੇ ਗੁਣੀ ਗੈਨੀ ਲੋਕਾਂ ਦੀ ਰਾਏ ਜਿਹੜੀ ਹੈ ਹਰ ਧਰਮ ਦੇ ਗੁਣੀ ਗੈਨੀ ਲੋਕਾਂ ਦੀ ਰਾਏ ਜਿਹੜੀ ਹੈ ਉਹਨੂੰ ਕੰਪਾਈਲ ਕਰਕੇ ਉਸ ਤੋਂ ਬਾਅਦ ਫਿਰ ਕਮੇਟੀ ਕੋਲ ਜਾਂਦਾ ਕੋਈ ਵੀ ਦੇਸ਼ ਦਾ ਵੀ ਕਾਨੂੰਨ ਬਣਾਉਨੇ ਆ ਪਹਿਲਾਂ ਸਟੈਂਡਿੰਗ ਕਮੇਟੀਆਂ ਕੋਲ ਜਾਂਦਾ ਫਿਰ ਪਾਰਲੀਮੈਂਟ ਚ ਜਾਂਦਾ ਫਿਰ ਫਿਰ ਸਟੈਂਡਿੰਗ ਕਮੇਟੀਆਂ ਕੋਲ ਕਈ ਵਾਰੀ ਦੁਬਾਰਾ ਰਿਵੀਜ਼ਨ ਵਾਸਤੇ ਜਾਂਦਾ ਫਿਰ ਪਬਲਿਕ ਤੋਂ ਜਾਂ ਲੋਕਾਂ ਤੋਂ ਉਹਦੇ ਵਿਊ ਲੈ ਜਾਂਦੇ ਨੇ ਫਿਰ ਕਿਤੇ ਜਾ ਕੇ ਕਾਨੂੰਨ ਦਾ ਜਿਹੜਾ ਉਹ ਕਲੋਜ਼ ਬਣਦੇ ਨੇ ਉਹਦੀ ਜਿਹੜੀ ਡਰਾਫਟਿੰਗ ਹੁੰਦੀ ਹੈ ਸੋ ਥੋੜਾ ਟਾਈਮ ਲੱਗ ਜੂਗਾ ਪਰ ਕਾਨੂੰਨ ਇੱਕ ਵਾਰੀ ਬਣਦਾ ਫਿਰ ਬਾਅਦ ਦੇ ਵਿੱਚ ਚੇਂਜ ਕਰਦੇ ਹਰ ਰੋਜ਼ ਜਦੋਂ ਚੰਗੇ ਲੱਗਦੇ ਜਦੋਂ ਇੱਕ ਵਾਰੀ ਬਣ ਜਾਏ ਤਾਂ ਫਿਰ ਲੱਗੇ ਕਿ ਹਾਂ ਇੱਕ ਕਾਨੂੰਨ ਸਖਤ ਬਣਿਆ ਪਰ ਸਖਤ ਕਾਨੂੰਨ ਦੀ ਜ਼ਰੂਰਤ ਹੈਗੀ ਹੈ ਹਮਨੇ ਕਿਹਾ ਕਿ ਜੇ ਜਿਹੜੀ ਕੋਈ ਗੱਲ ਕਰਦਾ ਸਿੱਧੀ ਕਰਦੇ ਜਾਵੇ ਇਤਨਾ ਮੀਡੀਆ ਨੇ ਸ਼ੇਅਰ ਇਹ ਬੰਨਾ ਟਕਰਾਵ ਨਾ ਬਣੇ ਇਸ ਸਮੇਂ ਇਹਨਾਂ ਗਾਵਾਂ ਨਾਲ ਇੰਟਰਵਿਊ ਦੇ ਤੱਕ ਦਰਵਾਜ਼ਾ ਨਹੀਂ ਨਹੀਂ ਹੋ ਆ ਸੀ ਵੀ ਮੈਂ ਵੀ ਪੁੱਛਿਆ ਜੀ ਇਹ ਗੱਲ ਕਿ ਜੇ ਸਾਨੂੰ ਕੋਈ ਅਸੀਂ ਕੋਈ ਗੱਲ ਕਲੀਅਰ ਕਰਨੀ ਹੋਵੇ ਤਾਂ ਸਾਨੂੰ ਕੋਈ ਇਸ ਤਰ੍ਹਾਂ ਦਾ ਪੁਆਇੰਟ ਦੇ ਦਿਓ ਕੰਟੈਕਟ ਪੁਆਇੰਟ ਕਿ ਅਸੀਂ ਉਹਦੇ ਨਾਲ ਗੱਲ ਕਰ ਲਈਏ ਤਾਂ ਕਿ ਕੋਈ ਗਲਤਫਹਿਮੀ ਨਾ ਕ੍ਰੀਏਟ ਹੋਵੇ ਜਾਂ ਕੋਈ ਇਸ ਤਰ੍ਹਾਂ ਦਾ अफवाहਾਂ ਫੈਲਣ ਕੇ ਪਤਾ ਨਹੀਂ ਕੌਣ ਕਿਹਦੇ ਨਾਲ ਟਕਰਾਰ ਰਿਹਾ ਜਾਂ ਕੌਣ ਕਿਹਦੇ ਨਾਲ ਮੱਥਾ ਲਾ ਰਿਹਾ ਐ ਇਸ ਤਰ੍ਹਾਂ ਦਾ ਕੋਈ ਨਹੀਂ ਪਰ ਬਹੁਤ ਵਧੀਆ ਮਾਹੌਲ ਦੇ ਵਿੱਚ ਗੱਲ ਹੋਈ ਐ ਫਿਰ ਅਕਾਲ ਤਖਤ ਸਾਹਿਬ ਤੋਂ ਤਾਂ ਉੱਪਰ ਕੋਈ ਹੈ ਨਹੀਂ ਮੈਂ ਫੇਰ ਕਹਿਣਾ ਕਿ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਇੱਥੇ ਆਏ ਆ ਮੱਥਾ ਟੇਕਦਿਆਂ ਹਰ ਰੋਜ਼ ਅਰਦਾਸ ਕਰਨ ਵਾਲੇ ਬੰਦੇ ਆ ਹਰ ਰੋਜ਼ ਰੱਬ ਦੀ ਰਜ਼ਾ 'ਚ ਰਹਿਣ ਵਾਲੇ ਬੰਦੇ ਆ ਤੇ ਬਸ ਪ੍ਰਮਾਤਮਾ ਸਾਡੇ ਪੰਜਾਬ ਤੇ ਮੇਰ ਪਰਿਆ ਹੱਥ ਰੱਖੇ ਔਰ ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਉਚਰੀ ਜਾਂਦੀ ਹੈ ਹਰ ਰੋਜ਼ ਲੱਖਾਂ ਸਪੀਕਰਾਂ ਚ ਸੋ ਅਸੀਂ ਤਾਂ ਚਾਹੁੰਦੇ ਆ ਕਿ ਸਾਡਾ ਜਿਹੜਾ ਧਰਮ ਹੈ ਸਾਡੀ ਜਿਹੜੀ ਗੁਰਬਾਣੀ ਹੈ ਜਿਹਦੇ ਵਿੱਚ ਜਿਹੜਾ ਗਿਆਨ ਦਾ ਇੱਕ ਇੱਕ ਸਾਗਰ ਹੈ ਉਹ ਪੂਰੀ ਦੁਨੀਆ ਚ ਫੈਲੇ ਟੋਟਲ ਕਿੰਨਾ ਸਪਸ਼ਟੀ ਕਰਨ ਪੜਿਆਗਾ ਜੀ ਇਹ ਜਿਹੜਾ ਇਹ ਤਾਂ ਜੀ ਲਗਭਗ 25 ਤੋਂ 3 25 ਤੋਂ 25 ਤੋਂ 30000 ਪੇਜ ਨਹੀਂ ਜਿਹਦੇ ਵਿੱਚ ਜਿਹੜੀਆਂ ਮੇਰੇ ਕੋਲੇ ਆਈਆਂ ਜਾਂ ਮੈਨੂੰ ਕੋਈ ਕੋਈ ਮੈਂ ਦੇਖੋ ਮੇਰੇ ਕੋਲੇ ਬਹੁਤ ਸਾਰੇ ਆਈਆਂ ਮੈਂ ਕਿਹਾ ਵੀ ਐਦਾਂ ਤਾਂ ਬੋਲਣ ਨਾਲ ਕੁਝ ਨਹੀਂ ਹੁੰਦਾ ਪਹਿਲਾਂ ਮੈਨੂੰ ਉਹਦਾ ਕੋਈ ਲਿਖਤੀ ਰੂਪ ਤਾਂ ਦਿਓ ਨਾ ਮੈਂ ਤਾਈਉ ਲੈ ਕੇ ਜਾ ਸਕਦਾ ਨਾ ਮੈਂ ਐਦਾਂ ਕੋਈ ਇਲਜ਼ਾਮ ਲਾਦਾ ਉਹ ਗਲਤ ਨਿਕਲੇ ਫਾਇਦਾ ਕੋਈ ਉਹਦਾ ਕੋਈ ਐਜ ਦਾ ਕੋਈ ਫਾਇਦਾ ਨਹੀਂ ਇਹ ਕੋਈ ਕ੍ਰੈਡਿਟ ਵਾਰ ਨਹੀਂ ਹੈ ਕਿ ਮੈਂ ਇਹਦੇ ਨਾਲ ਕੋਈ ਕ੍ਰੈਡਿਟ ਲੈ ਲੂੰਗਾ ਜੀ ਹੈਨਾ ਇਹ ਤਾਂ ਸਾਡੇ ਧਰਮ ਦਾ ਜਿਹੜਾ ਮਾਮਲਾ ਹੈ ਤੇ ਉਹਦੇ ਵਿੱਚ ਕੋਈ ਕੁਤਾਹੀ ਕਰਦਾ ਹੋਵੇ ਜਾਂ ਕੋਈ ਫੰਡਾਂ ਦੇ ਵਿੱਚ ਕਪੜਾ ਹੁੰਦਾ ਹੋਵੇ ਤਾਂ ਲੋਕਾਂ ਨੂੰ ਦਿਲ ਨੂੰ ਸੱਟ ਵੱਜਦੀ ਹੈ ਕਿਉਂਕਿ ਲੋਕ ਆਪਣੇ ਜਵਾਕਾਂ ਦੇ ਮੂੰਹ ਚੋਂ ਦੁੱਧ ਚੋਂ ਦੁੱਧ ਬੁਰਕੀਆਂ ਚੋਂ ਬੁਰਕੀ ਕੱਢ ਕੇ ਦਸਬੰਦ ਕਰਦੇ ਆ ਸੋ ਮੈਂ ਹੀ ਸਿੰਘ ਸਾਹਿਬ ਅੱਗੇ ਅਰਜ਼ੋਈ ਕੀਤੀ ਹੈ ਕਿ ਜਿਹੜੀਆਂ ਗੱਲਾਂ ਚੱਲ ਰਹੀਆਂ ਨੇ ਬਾਹਰ ਕਿ ਆਏ ਹੋ ਜਾਂਦਾ ਜੀ ਆ ਵੀ ਗੋਲਕਾਂ ਚੋਂ ਆਏ ਹੋ ਗਿਆ ਜੀ ਆ ਵੀ ਆਏ ਹੋ ਗਿਆ ਜੀ ਵੀ ਇਹਦਾ ਪਲੀਜ਼ ਆ ਮੇਰੇ ਕੋਲੇ ਆ ਜੋ ਮੈਂ ਲੈ ਕੇ ਆਇਆ ਤੇ ਜੇ ਮੇਰੇ ਤੋਂ ਕੋਈ ਹੋਰ ਕਲੈਰੀਫਿਕੇਸ਼ਨ ਇਹਨਾਂ ਬਾਰੇ ਚਾਹੀਦੀ ਹੈ ਸਬੂਤਾਂ ਬਾਰੇ ਤਾਂ ਮੈਂ ਹਾਜ਼ਰ ਆ ਜੀ ਜਦੋਂ ਮਰਜ਼ੀ ਮੈਨੂੰ ਬੁਲਾ ਲਿਓ ਮੈਂ ਹਾਜ਼ਰ ਹਾਂ ਨਹੀਂ ਮੈਂ ਕੋਈ ਇਦਾਂ ਦਾ ਰੀਲੀਜ਼ ਕਰਨ ਦੀ ਜਾਂ ਕੋਈ ਰਿਕਾਰਡਿੰਗ ਦੀ ਮੈਂ ਕੋਈ ਉਹ ਨਹੀਂ ਕੀਤਾ ਪਰ ਮੈਨੂੰ ਕੋਈ ਗੱਲ ਕਹਿਣ ਤੋਂ ਔਰ ਮਤਲਬ ਅਸਮਰਤਾ ਨਹੀਂ ਇਸ ਤਰ੍ਹਾਂ ਦੀ ਨਜ਼ਰ ਆਈ ਮੈਂ ਜੋ ਆਪਣਾ ਪੱਖ ਪੇਸ਼ ਕਰਨਾ ਸੀ ਕੀਤਾ ਸਰਦਾਰ ਸਾਹਿਬ ਨੇ ਕਿਹਾ ਸੀ ਕਿ 328 ਪਾਵਰ ਸ਼ੁਰੂਪਾਟੇ ਕੋਈ ਸਿਆਸਤ ਨਾ ਕੀਤੀ ਜਾਵੇ ਤੇ ਸਭ ਟਰ ਵੱਲੋਂ ਵੀ ਆਪਣੀ ਟਰ ਨੂੰ ਕੁਝ ਵੈਸੇ ਦਿਨ ਚਾਹੋਗੇ ਕਿ ਜਿਹੜੀ ਸਿਆਸਤ ਹੋ ਰਹੀ ਹੈ ਸਿਆਸਤ ਕਿਵੇਂ ਹੋ ਰਹੀ ਦੱਸੋ ਜੀ ਕੰਦੇ ਨੂੰ ਪਤਾ ਨਹੀਂ ਨਹੀਂ ਹੁਣ ਜੇ ਪੁਲਿਸ ਜੇ ਹੁਣ ਪੁਲਿਸ ਦੀ ਐਸਆਈਟੀ ਬਣਾਉਣੀ ਸਿਆਸਤ ਹੈ ਜਾਂ ਤਾਂ ਉਹ ਨਹੀਂ ਸਿਆਸਤ ਅਸੀਂ ਤਾਂ ਈਵਨ ਜਿਹੜਾ ਕੱਲ ਵਾਲਾ ਹੈ ਉੱਥੇ ਵੀ ਇਹੀ ਸਖਤ ਆਰਡਰ ਨੇ ਐਸਆਈਟੀ ਨੂੰ ਵੀ ਤੇ ਪੁਲਿਸ ਨੂੰ ਵੀ ਕਿ ਤੁਸੀਂ ਅੰਦਰ ਨਹੀਂ ਜਾਣਾ ਤੁਸੀਂ ਬੁਲਾਓ ਐਸਜੀਪੀਸੀ ਦੇ ਜਾਂ ਗੁਣੀ ਗੈਨੀ ਧਰਮ ਦੇ ਜਿਹੜੇ ਲੋਕ ਨੇ ਵਿਦਵਾਨ ਉਹਨਾਂ ਨੂੰ ਬੁਲਾਓ ਉਹ ਕਮੇਟੀ ਨਾਲ ਗੱਲ ਕਰਨਗੇ ਕੀ ਹੈ ਕਾਰਨ ਵੀ ਜੇ ਉਹ ਕਹਿ ਦੇਣ ਕਿ ਹਾਂ ਜੀ ਅਸੀਂ ਸੈਟੀਸਫਾਈਡ ਆ ਇਹ ਸਾਰੇ ਸਰੂਪਾਂ ਦਾ ਬਕਾਇਦਾ ਮਾਨਸਨ ਮਰਿਆਦਾ ਹੈ ਪਰ ਇਹ ਵੀ ਪਰਚੀਆਂ ਜਿਹੜੀਆਂ ਨੇ ਉਹ ਇੱਥੋਂ ਜਾਂ ਇੱਥੋਂ ਇਹਨਾਂ ਕੋਲੇ ਨਹੀਂ ਪਹੁੰਚ ਸਕਿਆ ਜੋ ਕਹਿ ਦੇਣਗੇ ਅਸੀਂ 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 ਕਹਿੰਦੇ ਠੀਕ ਹੈ ਜੀ ਸਾਨੂੰ ਕੀ ਪਤਾ ਅਜੀ ਕੋ ਸਿਆਸਤ ਕੀ ਸੀ ਕੋਈ दखਲ ਅੰਦਾਜ਼ੀ ਵੀ ਨਹੀਂ ਕਰ ਰਹੇ ਕਿੰਨੇ ਕਿ ਚੇਚੋ ਮਗੜੀ ਨਵੰਬਰ ਹੋ ਰਹੀ ਜੀ ਚਾਹ ਦੇ ਦੇਖੋ ਇੱਦਾਂ ਕੀ ਪਤਾ ਹੁਣ ਸਾਡੇ ਕੋਲ ਕਿੰਨੀਆਂ ਕਿ ਸ਼ਿਕਾਇਤਾਂ ਆਉਣਗੀਆਂ ਵੀ ਕੀ ਪਤਾ ਵੀ ਐਂ ਤਾਂ ਵੈਸੇ ਗੁਰੂ ਸਾਹਿਬ ਦੀ ਮਹਿਮਾ ਕਰਨ ਨੂੰ ਤਾਂ ਕੋਈ ਮਨਾਹੀ ਨਹੀਂ ਕਿਸੇ ਗੱਲ ਤੋਂ ਪਰ ਇਹ ਵੀ ਜਿਸ ਕਿਸਮ ਦਾ ਹੋ ਗਿਆ ਕਿ 328 ਜਿਹੜੇ ਨੇ ਉਹਨਾਂ ਦਾ ਪਤਾ ਨਹੀਂ ਲੱਗ ਰਿਹਾ ਤਾਂ ਅਸੀਂ ਤਾਂ ਉਹਦੇ ਵਿੱਚ ਹੈਲਪ ਕਰਾਂਗੇ ਕਿਉਂਕਿ ਇੱਥੇ ਕੋਈ ਗਿਣਤੀ ਕਰਨੀ ਹੈ ਜੀ ਵੀ ਮੈਂ ਵੱਧ ਲੱਭਤੇ ਤਾਂ ਮੈਂ ਕੋਈ ਵੱਡਾ ਬਣ ਜਾਊਗਾ ਹਨਾ ਉਹ ਤੋਂ ਕਿਉਂ ਨਹੀਂ ਲੱਭੇ ਗਏ ਉਹ ਆ ਨਹੀਂ ਇਹਦੇ ਨਾਲ ਮਿਲ ਕੇ ਸਾਰਿਆਂ ਦਾ ਹੀ ਕੰਮ ਹੈ ਜੇ ਜੇ 328 ਵਾਲਾ ਮਸਲਾ ਹੱਲ ਹੋ ਜਾਊਗਾ ਤਾਂ ਸ਼ਾਂਤੀ ਹੋ ਜਾਊਗੀ ਤੇ ਲੋਕਾਂ ਦੇ ਵੀ ਮਨ ਨੂੰ ਸੈਟੀਸਫੈਕਸ਼ਨ ਮਿਲ ਜਾਊਗੀ ਕਿ ਚਲੋ ਸਾਡੇ ਧਰਮ 'ਚ ਜੋ ਇੱਕ ਕੋਈ ਕਨਫਿਊਜ਼ਨ ਸੀ ਜਾਂ ਕਹਿ ਲੋ ਵੀ ਕੋਈ ਗਲਤ ਫਹਿਮੀ ਸੀ ਉਹ ਠੀਕ ਹੋ ਗਈ ਦੂਰ ਹੋ ਐਸਪੀਸੀ ਕਿਵੇਂ ਦਾ ਸੁਝਾਅ ਕਰ ਰਹੀ ਹੈ ਜੀ ਸਟਾਫ ਸਰਕਾਰਾਂ ਨੂੰ ਵਿਕਲਪ ਦਿੱਤੀ ਸੀ ਤੁਸੀਂ ਪਤਾ ਲੱਗਿਆ ਜੀ ਕੱਲ ਕੁਝ ਨਵੇਂ ਹੋਰ ਸਾਤੂ ਹੋਰ ਨਵੇਂ ਪਾਵਨ ਸੂਤ ਪਤਾ ਲੱਗਿਆ ਨਹੀਂ ਕਿ ਉਹ ਚੇਲੇ ਦੀ ਕਾਰਨ ਨਹੀਂ ਹਜੇ ਤੱਕ ਕੋਈ ਅਸਰੰਦਿਨ ਇਨਫਾਰਮੇਸ਼ਨ ਨਹੀਂ ਅਜੇ ਕੱਲ ਵਾਲੇ ਦਾ ਜਿਹੜਾ ਅਸੀਂ ਉਹ ਜਦੋਂ ਆ ਕੇ ਉਹ ਕਰਨਗੇ ਉਸ ਤੋਂ ਬਾਅਦ ਫਿਰ ਅਗਲਾ ਕੋਈ ਜੋ ਵੀ ਉਹਨਾਂ ਕੋਲੇ ਕੋਈ ਜਿਹੜੇ ਵੀ ਹਨੇ ਆਪਣੇ ਐਸਆਈਟੀ ਨੇ ਜਿੰਨਾ ਤੇ ਪਰਚੇ ਕੀਤੇ ਆ ਉਹਨਾਂ ਤੋਂ ਜੇ ਕੋਈ ਇਨਫਾਰਮੇਸ਼ਨ ਹੋਰ ਮਿਲੂਗੀ ਤਾਂ ਅੱਗੇ ਹੋਰ ਤਾਂ ਜੀ